ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਤਿੰਨ ਜਰਸੀ ਗਾਵਾਂ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਪੂਰੀ ਵੇਖਿਓ ਤੇ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਜਿਹੜੀਆਂ ਗੱਭਣਾਂ ਪਾਸ ਕਰਕੇ ਖੜੋ, ਤੇ ਜੇ- ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ।
ਹਾਂਜੀ, ਬੜੇ ਵਧੀਆ ਭਾਜੀ, ਤੁਸੀਂ ਸੁਣਾਓ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾ ਭਾਜੀ ਬਗੀਚਾ ਸਿੰਘ, ਪਿੰਡ ਸਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਅਠਤਾਲੀ ਸਤਵੰਜਾ ਛੇ ਤਿਰਾਸੀ।
ਠੀਕ ਆ। ਅੱਜ ਹੈਗੀਆਂ ਦੋ ਮੱਝਾਂ ਤੇ ਇੱਕ ਗਾਂ ਹਨਾ ਆਪਣੇ, ਉਹ ਤਿੰਨ ਗਾਵਾਂ, ਤਿੰਨ ਵੈੜਾਂ ਤੇ ਦੋ।
ਹਾਂਜੀ ਹਾਂਜੀ। ਤਿੰਨ ਵਹਿੜਾਂ ਤੇ ਦੋ ਆਪਣੇ ਕੋਲ ਝੋਟੀਆਂ ਆ, ਇੱਕ ਝੋਟੀ ਸੂਈ ਆ ਤੇ ਇੱਕ ਗੱਭਣ ਆ।
ਠੀਕ ਆ, ਚਲੋ ਪਹਿਲਾਂ ਗੱਭਣ ਤੋਂ ਸ਼ੁਰੂਆਤ ਕਰ ਲਈਏ ਫਿਰ।
ਹਾਂਜੀ, ਵਹਿੜ ਇੱਕ ਸੂਈ ਜੇ। ਹਾਂਜੀ, ਕਰ ਲਓ ਜੀ। ਤੇ ਆਹ ਆਪਣੇ ਹੈਗੇ ਨੇ ਨਾਲ ਭਾਜੀ ਦਲਾਲ ਸਾਹਿਬ ਨੇ ਆਪਣੇ, ਤੇ ਸਾਰਾ ਮਾਲ ਆਪਾਂ ਨੂੰ ਇਹੋ ਖਰੀਦ ਕੇ ਦਿੰਦੇ ਨੇ।
ਅੱਛਾ ਅੱਛਾ ਜੀ,
ਇਹਨਾਂ ਹੀ ਵੇਚਣਾ ਹੁੰਦਾ ਤੇ ਇਹਨਾਂ ਹੀ ਲੈ ਕੇ ਦੇਣਾ।
ਠੀਕ ਆ।
ਹਾਂਜੀ, ਇਹ ਆਪਣੇ ਨਾਲ ਪੱਕੇ ਹੁੰਦੇ।
ਚਲੋ ਫਿਰ ਇਸ ਤਰ੍ਹਾਂ ਹੀ ਰਲ ਮਿਲ ਕੇ ਕੰਮ ਚੱਲਦਾ ਵਾ, ਇਕੱਲਾ ਬੰਦੇ ਤੇ।
ਹਾਂਜੀ ਹਾਂਜੀ, ਇਹਨਾਂ ਦੇ ਥਰੂ ਹੀ ਸਾਡਾ ਸਾਰਾ ਮਾਲ ਵਿਕਦਾ, ਇਹਨਾਂ ਦੇ ਥਰੂ ਹੀ ਆਪਾਂ ਲੈਂਦੇ ਆ।
ਅੱਛਾ, ਠੀਕ ਆ, ਇਸ ਤਰ੍ਹਾਂ ਹੀ ਰਲ ਮਿਲ ਕੇ ਚਲੋ, ਇਕੱਲਾ ਬੰਦਾ ਤਾਂ ਕੁਛ ਵੀ ਨਹੀਂ ਕਰ ਸਕਦਾ ਹਨਾ, ਸਾਰਿਆਂ ਦੇ ਸਾਥ ਨਾਲ ਹੀ ਹੁੰਦਾ ਆ।
ਹਾਂਜੀ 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 ਵੀਰ ਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਮੈਂ।
ਇਹ ਗੱਭਣ ਖੋਲਦੀ ਹੈ ਜੀ।
ਹਾਂਜੀ, ਕਿੰਨਾ ਕੁ- ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀ ਜੀ ਤੀਸਰਾ ਸੂਆ ਸੂਣੀ ਝੋਟੀ ਹੁਣ।
ਤੀਜਾ ਸੂਆ ਸੂਣੀ ਜੋ।
ਤੀਸਰਾ ਸੂ।
ਹਾਂਜੀ,
ਅੱਜ ਲੈ ਆਓ, ਅੱਜ ਲੈ ਆਓ। ਅਜੇ ਕਿੰਨਾ ਕੁ ਲੈ ਜੂ ਟਾਈਮ?
ਇਹ ਵੀ ਜੀ ਪੰਦਰਾਂ ਤੋਂ ਵੀਹ ਦਿਨ ਕੱਚੀ ਝੋਟੀ ਹੈ ਜੀ।
ਪੰਦਰਾਂ ਵੀਹ ਦਿਨ ਖੜ ਸਕਦੀ ਹੈ ਜੀ।
ਹਾਂਜੀ, ਵੇਖੋ ਕੱਦ ਕਾਠ ਵੇਖੋ, ਵੱਡੇ ਕੱਦ ਦੀ ਝੋਟੀ ਹੈ।
ਬਾਕੀ ਪਿੱਠ ਪੁੜੇ ਦੀ ਚੰਗੀ ਆ, ਸਾਂਭੀ ਸੁੰਭੀ ਚੰਗੀ ਆ। ਜਦੋਂ ਵੀ ਆਈਦਾ ਵਾ, ਚਲੋ ਮੱਝਾਂ ਭਾਰੀਆਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ। ਲੈ ਜਾ, ਲੈ ਜਾ ਵੀਰ ਜੀ, ਬੰਦ ਹੋ ਜੀ। ਬਾਕੀ ਥੱਲਿਓਂ ਚੰਗੀ ਭਰਨੀ ਆ।
ਥੱਲੇ ਉਹਨਾਂ ਬੜੀ ਬਣੂ ਕੁੜੀ ਜੋ।
ਤੇ ਕਿੰਨੇ ਕੁ ਦੁੱਧ ਵਾਲੀ ਆ ਉਤਰਾਂ ਵੀਰ ਜੀ ਇਹ?
ਇਹਦਾ ਸੂਆ ਭਾਜੀ ਚੋਇਆ ਵਾ ਝੋਟੀ ਦਾ, ਇਹਦਾ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਆਪਾਂ ਚੋਇਆ ਘਰੇ।
ਅੱਛਾ ਅੱਛਾ,
ਤੀਸਰਾ ਸੂਆ ਹੁਣੇ ਸੂਣੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਇੱਕ ਪੰਜ ਜੀ।
ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ ਹੈ।
ਹਾਂਜੀ ਹਾਂਜੀ ਹਾਂਜੀ, ਆਏਗਾ ਤਾਂ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਜੀ।
ਬਾਕੀ ਵਿੱਚੋਂ ਕਰ ਦੋਗੇ ਮਾਨਤਾ ਹਨਾ? ਠੀਕ ਹੈ, ਚਲੋ ਮੁੱਲ ਤੇ ਸਾਰੇ ਵੀਰਾਂ ਨੇ ਕਰਨਾ ਹੀ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਤੇ ਮਾਨਤਾਨ ਮੌਕੇ ਤੇ ਹੋ ਜਾਂਦਾ ਹੁੰਦਾ, ਆਪੇ ਸੌਦਾ ਰਲ ਜਾਂਦਾ ਹੁੰਦਾ ਵਾ।
ਬਾਕੀ ਕੱਦ ਕਾਠ ਵੇਖੋ ਨਾ, ਵੱਡੀ ਆ ਮੱਝ, ਵਜਨ ਵਾਲੀ ਹੈ ਪੂਰੀ, ਵੱਡੇ ਮਤਲਬ ਹੈਗੀ ਆ ਵੇਟ ਦੇ ਵਿੱਚ।
ਠੀਕ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਨੀਲੀ ਦੀ ਮੱਝ।
ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹਦਾ ਵੀ ਜੀ ਦੂਸਰਾ ਸੂਆ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਪੰਜ ਤੋਂ ਛੇ ਦਿਨ ਦੀ ਸੂਈ ਜੇ।
ਅੱਛਾ।
ਦਸ ਤੋਂ ਗਿਆਰਾਂ ਕਿਲੋ ਬੋਲੀ ਹੋਏਗੀ, ਭਾਵੇਂ ਕੋਈ ਬੋਲੀ ਮੰਨ ਲੇ ਜਾਂ ਦੁੱਧ ਮੰਨ ਲਵੇ।
ਅੱਛਾ ਜੀ।
ਨਾੜੂ ਤੇ ਬੱਚਾ ਇਹਦਾ ਵੇਖ ਲਓ, ਆ ਬੈਠਾ ਜੇ।
ਕੀ ਜੇ ਮਗਰ?
ਕੱਟਾ ਜੀ।
ਇਹਦਾ ਕਟਾ ਜੇ।
ਕੱਟਾ ਇਹਦੇ ਮਗਰ ਆ ਵੱਜਣਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹਦੇ ਵਿੱਚ ਮੌਕੇ ਤੋਂ ਦਸ ਤੋਂ ਗਿਆਰਾਂ ਕਿਲੋ, ਹਫ਼ਤੇ ਇੱਕ ਦੀ ਸੂਈ ਹੈ ਝੋਟੀ।
ਅੱਛਾ।
ਤੇ ਬਾਕੀ ਆਪਣੀ ਸੇਵਾ ਦੇ ਉਮੀਦ ਹੈ ਇਹਦੀ ਦੁੱਧ ਤੇ ਘੱਟ ਤੋਂ ਘੱਟ ਵੀ ਤੇ ਚੌਦਾਂ ਕਿਲੋ ਦੁੱਧ ਤੋਂ ਘੱਟ ਕੀ ਚਵਾਏਗੀ ਝੋਟੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਤੋਰ ਤੋਰ ਦੇ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ।
ਥਣ ਹਵਾਨੇ ਦੀ ਬਹੁਤ ਸਾਫ ਆ,
ਚਵਾਈ ਚ ਬੜੀ ਸਾਫ ਆ।
ਬਾਕੀ ਨੀਲੀ ਦੀ ਝੋਟੀ ਆ।
ਗਰੰਟੀ ਵਾਲਾ ਦੂਸਰਾ ਸੂਆ ਜੇ ਇਹਦਾ।
ਆ ਜਾ ਲੈ ਆਓ ਜੀ। ਦੂਸਰਾ ਸੂਆ ਜਿਹੜਾ ਕਹਿੰਦੇ ਵੀ ਸੂਈ ਹੈ, ਲੈ ਜਾ ਤੋਰ ਦਾ। ਬਾਕੀ ਪਿੱਠ ਪੁੜੇ ਤੇ ਵੀ ਚਲੋ ਚੰਗੀ ਆ। ਥਣ ਚੰਗਾ ਗੈਪ ਤੇ ਲੱਗਾ।
ਚਵਾਈ ਭਾਜੀ ਬੜੀ ਸਾਫ ਆ ਤੇ ਬਾਕੀ ਹੈਗੀ ਪਿਓਰ ਨੀਲੀ ਚ ਆ।
ਅੱਖਾਂ ਵੀ ਬਿੱਲੀਆਂ ਇਹਦੀਆਂ।
ਹਾਂਜੀ।
ਬੰਦ ਵੀ ਜੀ।
ਦੇ ਲੈਂਦੇ ਫਿਰ।
ਇੱਕ ਮਿੰਟ, ਥਣ ਵੀ ਦਿਖਾਈ ਦੀ ਇਹਦੇ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ। ਲੈ ਜਾ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਥਣ ਚਵਾਨੇ ਦੀ ਬਿਲਕੁਲ ਸਾਫ ਆ ਵੇਖੋ।
ਕਿੰਨਾ ਮੁੱਲ ਰੱਖੀਏ ਇਹਦਾ ਫਿਰ?
ਇਹਦਾ ਵੀ ਜੀ ਮੁੱਲ ਪਚਾਨਵੇਂ ਹਜ਼ਾਰ ਜੇ।
ਅੱਛਾ, ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ?
ਹਾਂਜੀ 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 ਬਾਕੀ ਤੁਸੀਂ ਜਿੱਥੇ ਕਹੋਗੇ ਕਰ ਦਾਂਗੇ ਜੀ।
ਚਲੋ ਕਰ ਦਿਓ, ਖੁੱਲਾ ਮਾਨਤਾਨ ਕਰ ਦਿਓ।
ਕਿੰਨਾ ਕਰ ਦਈਏ ਦੱਸੋ ਤੁਸੀਂ?
ਬਾਨਵੇਂ ਦੀ ਦੇ ਦਈਏ?
ਨੱਬੇ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ, ਸਾਰੀਆਂ ਚੋਂ ਖੁੱਲੇ ਹੀ ਹੋਣੇ ਆ।
ਹਾਂਜੀ ਹਾਂਜੀ।
ਕੋਈ ਵੀਰ ਲਾਵੇ ਸਹੀ ਫੋਨ। ਆ ਗੱਬਨ ਜੇ ਵੈੜ?
ਇਹ ਭਾਜੀ ਪਹਿਲਾ ਸੂਆ ਜਰਸੀ ਪਿਓਰ।
ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ।
ਹੋਰ ਤੋਰ ਦੇ। ਐਨੂੰ ਜਾ ਰੀਅਲ ਕੇ ਹਾਂ। ਦੂਜੇ ਨੂੰ ਵੀ ਮੈਨੂੰ ਮਾਰੀ।
ਅੱਜ ਲੈ ਆਓ,
ਆ ਫੇਸ ਵੇਖੋ ਇਹਦਾ ਵੱਛੀ ਦਾ।
ਲੈ ਜਾ।
ਇਹਦਾ ਸੂਆ ਵੀਰ ਜੀ ਪਹਿਲਾ ਜੇ, ਬਾਕੀ ਸੀਲਸ ਲੱਗਾ ਵੇਖੋ।
ਠੀਕ ਹੈ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ।
ਥਣ ਬਹੁਤ ਵਧੀਆ, ਥਣ ਵੇਖੋ ਲੰਬਾਈ ਬਹੁਤ ਆ ਥਣ ਦੀ।
ਆਹ ਦੇਖ ਸਕਦੇ। ਚਲੋ ਲੈ ਜਾਓ ਫਿਰ।
ਪਿੱਛੋਂ ਵੀ ਚੰਗੀ ਭਰਨ ਵਾਲੀ ਆ, ਢਿੱਲ ਢੁੱਲ ਕਾਫੀ ਆ ਜੇ ਬਹਾਨੇ 'ਚ। ਆਹ ਵੇਖੋ।
ਠੀਕ ਹੈ, ਅਜੇ ਭਰੂਗੀ ਚੰਗੀ, ਅਜੇ ਕੋਈ ਦਿਨ ਹੀ ਲੈ ਜਾਣੇ ਆ ਇਹਨੇ।
ਹਾਂਜੀ ਹਾਂਜੀ ਬਣੂਗੀ ਚੰਗੀ, ਦਿਨ ਕੋ ਦਸ ਵੀ ਲੈ ਸਕਦੀ ਆ, ਵੱਧ ਵੀ ਲੈ ਸਕਦੀ ਹੈ।
ਲੈ ਜਾ ਫਿਰ।
ਹਾਂਜੀ।
ਚਲੋ ਬੰਦ ਵੀਰ ਜੀ।
ਬਾਕੀ ਇਹ ਨੀ ਜਰਸੀ ਦੇ ਹੱਕ ਦੇ ਵਿੱਚ ਵੀ ਮਤਲਬ ਛੋਟੀ ਆ, ਜਰਸੀ ਦੇ ਪੱਖ ਨਾਲ ਲਾਈਏ ਤੇ ਪੂਰੇ ਕੱਦ ਚ ਹੋਇਆ, ਮਤਲਬ ਛੋਟੀ ਨਹੀਂ ਕਿ ਕੱਦ ਕਾਠ ਵਾਲੀ ਆ ਵੱਛੀ।
ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਚੰਗਾ ਜੇ, ਜੇ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ।
ਹਾਂਜੀ ਹਾਂਜੀ, ਇੱਕ ਤਾਂ ਬਹੁਤੀ ਛੋਟੀ ਹੁੰਦੀ ਹੈ, ਛੋਟੀ ਨਹੀਂ ਕਿ ਮਤਲਬ ਵੱਡੇ ਕੱਦ 'ਚ ਹੀ ਹੈ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਵੀਰ ਜੀ ਇਹ?
ਦੁੱਧ ਵੀ ਜੀ ਘੱਟ ਤੋਂ ਘੱਟ ਵੀ ਬਾਰਾਂ ਤੇਰਾਂ ਲੀਟਰ ਵੱਛੀ ਦੁੱਧ ਕੱਢੇਗੀ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਬੱਤੀ ਹਜ਼ਾਰ।
ਅੱਛਾ, ਇਹਦਾ ਮੁੱਲ ਬੱਤੀ ਹਜ਼ਾਰ ਹੈ।
ਹਾਂਜੀ,
ਕਿੰਨੇ ਦੀ ਦੇ ਦੇਣੀ ਹੈ?
ਤੀਹ ਹਜ਼ਾਰ ਦੀ ਜੱਸ ਨੂੰ ਦਿਲ ਕਰ।
ਤੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਵੱਡੀ ਆ ਵੱਛੀ ਆ, ਵੇਖੋ ਢਿੱਲ ਢੁੱਲ ਬੜੀ ਹੈ ਜੇ, ਬਣੂਗੀ ਵੀ ਚੰਗੀ, ਥਣ ਹਵਾਨੇ ਦੀ ਬੜੀ ਸਾਫ ਆ ਵੱਛੀ।
ਠੀਕ ਹੈ ਜੀ। ਤੇ ਆਹ ਸੂਈ ਸਵਾਈ ਜੇ? ਠੀਕ ਹੈ। ਤੇ ਜਿਹੜੀ ਇਹ ਤੋਂ ਬਾਅਦ ਇਹ ਸੂਈ ਜੇ, ਇਹ ਕਿੰਨੇ ਚਿਰ ਦੀ ਸੂਈ ਆ?
ਹਾਂਜੀ, ਇਹ ਵੀ ਜੀ ਸੂਈ ਆ, ਇਹ ਇਹ ਕੋ ਪੰਜ ਤੋਂ ਛੇ ਦਿਨ ਦੀ ਸੂਈ ਜੇ ਵੈੜ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹ ਤੋਂ ਵੀ ਜੀ ਮੌਕੇ ਤੇ ਹਾਜ਼ਰ ਨਾਜ਼ਰ ਬਾਰਾਂ ਲੀਟਰ ਦੁੱਧ ਆ।
ਤੇ ਇਹ ਕਿੰਨਾ ਕਰੀ ਜਾਊਗੀ?
ਮੈਲਾ ਮੂਲਾ ਮਾਰ ਕੇ ਜ਼ਿਆਦਾ ਨਹੀਂ ਤੇ ਦੋ ਤਿੰਨ ਕਿਲੋ ਤਾਂ ਹੋਰ ਵਧੇਗੀ ਜੀ।
ਠੀਕ, ਮਤਲਬ ਚੌਦਾਂ ਪੰਦਰਾਂ ਲੀਟਰ ਦੇ ਲਾਗੇ ਬੰਨੇ ਕਰ ਸਕਦੀ ਹੈ।
ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਭਰੇਗੀ। ਦੂਸਰਾ ਸੂਆ ਜੇ।
ਸੂਆ ਇਹਦਾ ਦੂਸਰਾ ਦੱਸ ਦੇ।
ਹਾਂਜੀ,
ਲੈ ਜਾਓ ਜੀ। ਇੱਕ ਮਿੰਟ ਥਾਣੇ ਤੇ ਵੀ ਦਿਖਾਈ ਦਈਏ।
ਆਹ ਥਣ ਵਿਖਾ ਦਿਓ ਇਹਦੇ ਵੀ ਜੀ।
ਆਹ ਦੇਖ ਸਕਦੇ ਥਾਣੇ ਤੇ ਵੀ ਲਾਗੇ ਤੇ। ਚਲੋ ਲੈ ਜਾਓ,
ਇਹਦਾ ਜਵਾਕ ਵਿਖਾ ਲਓ, ਆ ਜਵਾਕ ਜੀ,
ਕੋਈ ਨਹੀਂ ਲੈ ਜਾਓ, ਬੱਚਾ ਉਹਨੇ ਦਿਖਾ ਦਿੰਦੇ ਆ।
ਇਹ ਬੱਚੇ ਦਾ ਵੀ ਨਹੀਂ ਅੰਦਰ ਹੀ
ਆਹ ਜਵਾਕ ਜੇ ਪੰਜ ਛੇ ਦਿਨ ਦੀ ਸੂਈ।
ਆਹ ਬੱਚਾ ਜੇ ਤੇ ਮਗਰ।
ਓਏ, ਕਿੱਥੇ ਆ?
ਚਲੋ ਲੈ ਜਾਓ।
ਬਾਹਰ ਨਹੀਂ ਦਿੰਦਾ ਉਹਨੂੰ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ ਚਾਲੀ ਹਜ਼ਾਰ ਦੇ।
ਅੱਛਾ, ਕਰਨੀ ਵਿੱਚੋਂ ਛੋਟ ਛਾੜ
ਹਾਂਜੀ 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 ਕਰਾਂਗੇ ਜੀ, ਬਾਕੀ ਤੁਸੀਂ ਦੱਸ ਦਿਓ ਜਿੰਨਾ ਕਹਿੰਦੇ ਕਰ ਦਿੰਦੇ, ਕੋਈ ਗੱਲ ਨਹੀਂ, ਛੱਡ ਦਾਂਗੇ ਜੀ ਮੌਕੇ ਤੇ, ਹੋਰ ਕੋਈ ਨਹੀਂ ਛੋਟ ਕਰ ਦਾਂਗੇ।
ਕੋਈ ਦੋ ਹਜ਼ਾਰ ਛੱਡ ਦਈਏ? ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ
ਠੀਕ ਹੈ। ਤੇ ਆਹ ਗੱਭਣ ਜੇ?
ਹਾਂਜੀ, ਇਹ ਵੀ ਜੀ ਗੱਭਣ ਜੀ।
ਤੋਰ ਦੋ ਫਿਰ ਇਹਨਾਂ ਨੂੰ। ਇਹ ਵੀ ਜਰਸੀ ਕ੍ਰੋਸ 'ਚ ਹੀ ਆ,
ਉਹ ਪਰੇ
ਹੋ ਹੱਥ ਨਹੀਂ।
ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ। ਬਾਕੀ ਜੇ ਹਵਾਨਾ ਭਰਨਾ ਆ ਇਹਨੇ। ਠੰਡੀ ਸੀਲ ਆ ਉਤਰਾਂ ਇਹ ਵੀ।
ਸੀਲ ਲੱਗ ਗਿਆ ਵੀਰ ਜੀ, ਵੇਖੋ ਥਣ ਭਾਂਡੇ ਦੀ ਸਾਫ ਹੈ ਬਿਲਕੁਲ।
ਆਹ ਦੇਖ ਸਕਦੇ, ਲੈ ਜਾ।
ਬੰਦ ਵੀਰ ਜੀ,
ਲੰਬੀ ਦੂਰ ਪਾ ਥੋੜੀ।
ਤੋਰ ਦੋ, ਚਲੋ ਇੱਕ ਵਾਰੀ ਸਿੱਧੀ ਤੋਰ ਹੀ ਦੋ।
ਇਹਦਾ ਵੀ ਢਿੱਲ ਬੜੀ ਜ਼ਿਆਦੀ ਆ, ਦਿਨ ਦਸ ਤੋਂ ਪੰਦਰਾਂ ਲੈ ਜਾਏਗੀ, ਪਰ ਬਣੇਗੀ ਬੜੀ ਜ਼ਿਆਦੀ ਆ ਵੇਖੋ।
ਠੀਕ ਹੈ, ਚਲੋ ਲੈ ਜਾਓ, ਕੋਈ ਨਹੀਂ, ਛੱਡ ਦੋ। ਬਾਕੀ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਠੀਕ ਹੈ ਇਹਨਾਂ ਦੇ।
ਹਾਂਜੀ ਹਾਂਜੀ, ਜਰਸੀ ਦੇ ਪੱਖ ਨਾਲ ਵੱਡੀ ਆ ਜਰਸੀ।
ਬਾਕੀ ਜਿੱਡੇ ਕੁ ਹੁੰਦੀਆਂ ਜਰਸੀਆਂ ਤੁਹਾਨੂੰ ਪਤਾ ਹੀ ਹੈ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਇਹ ਵੀ ਜੀ ਪੰਦਰਾਂ ਸੋਲਾਂ ਲੀਟਰ ਦੁੱਧ ਕੱਢੇਗੀ ਜੀ ਵੈੜ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤਾਂ ਪੈਂਤੀ ਹਜ਼ਾਰ ਕਰਦੇ ਜੀ।
ਅੱਛਾ, ਬਾਕੀ ਛੋਟ ਛਾਟ ਕਰਦਾ
ਹਾਂਜੀ, ਬਾਕੀ ਮੌਕੇ ਤੇ ਕੋਈ ਨਹੀਂ ਆਏਗਾ ਤਾਂ ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਕਰ ਦੋਗੇ ਹਨਾ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਹੋਰ ਵੀ ਜੀ ਇਹ ਆ ਵੀ ਮਤਲਬ ਜਿਹੜੇ ਬੰਦੇ ਨੇ ਵੀ ਆਪਣੇ ਕੋਲ ਆਉਣਾ ਵਾ, ਜਿਹੜਾ ਸੂਇਆ ਡੰਗਰ ਬੇਸ਼ੱਕ ਦੋ ਡੰਗ ਚੋ ਕੇ ਲੈ ਜਾਵੇ, ਤੇ ਜਿਹੜਾ ਗੱਭਣ ਆ ਆਪਣੀ ਮਤਲਬ ਆਣ ਕੇ ਪਾਸ ਕਰਕੇ ਲੈ ਜਾਵੇ ਸਾਡੇ ਕੋਲ।
ਹਾਂਜੀ, ਪਾਸ ਕਰਕੇ ਲੈ ਕੇ।
ਜਿਹੜਾ ਬਾਅਦ ਵਿੱਚ ਲਾਮੇ ਦੇਣੇ ਨਾ ਇਦਾਂ ਉਦਾਂ ਉਹ ਕੰਮ ਚੰਗਾ ਨਹੀਂ ਹੈਗਾ।
ਹਾਂਜੀ ਹਾਂਜੀ, ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਇੱਥੇ ਆਣ ਕੇ ਆਪਣੀ ਗਰੰਟੀ ਪਾਸ ਕਰਕੇ ਖੜੇ। ਹਾਂਜੀ
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।